ਮੰਮੀ ਜੀ, ਉਹ ਕੱਲ ਦਾ ਅਮਨ ਗਿਆ ਵਾ ਆਪਣੇ ਸਹੁਰੇ, ਕੋਈ ਕਰਕੇ ਵੀ ਆਇਆ ਕਿ ਉਦਾਂ ਹੀ ਆ ਗਿਆ ਵਾ?
ਕੀ ਪਤਾ ਕਰਕੇ ਆਇਆ ਕਿ ਨਹੀਂ ਆਇਆ। ਕੱਲ ਦਾ ਸਹੁਰਿਓਂ ਆਇਆ ਈ।
ਹਾਂ।
ਉੱਥੋਂ ਦਾ ਮਾਲ ਮੱਤਾ ਖਾ ਕੇ ਤੇ ਮੈਨੂੰ ਰਾਤੀ ਵੀ ਨਹੀਂ ਮਿਲਿਆ। ਤੇ ਹੁਣ ਵੇਖ ਲੈ ਕਿੰਨਾ ਟਾਈਮ ਹੋ ਗਿਆ। ਇਹਦਾ ਫਰਜ਼ ਨਹੀਂ ਮੈਨੂੰ ਸਾਰੀ ਗੱਲ ਦੱਸਣਾ ਕਿ ਮੰਮੀ ਜੀ, ਮੈਂ ਗਿਆ ਸੀ ਆਪਣੇ ਸਹੁਰੇ, ਮੇਰੀ ਸੱਸ ਨੇ ਆਹ ਗੱਲਬਾਤ ਕੀਤੀ? ਕੁਝ ਵੀ ਨਹੀਂ ਦੱਸਿਆ ਇਹਨੇ ਮੈਨੂੰ ਤਾਂ।
ਇਹ ਤਾਂ ਉਹਦਾ ਫਰਜ਼ ਬਣਦਾ ਵਾ ਵੀ ਤੁਹਾਨੂੰ ਦੱਸਣ ਦਾ। ਤੁਹਾਨੂੰ ਕੀ, ਮੈਨੂੰ ਵੀ ਨਹੀਂ ਮਿਲਿਆ, ਸ਼ਕਲ ਨਹੀਂ ਵਿਖਾਈ ਉਹਨੇ ਆਪਣੀ ਅਜੇ ਤੱਕ।
ਰਾਜੂ, ਕਿਤੇ ਇਹ ਤਾਂ ਨਹੀਂ ਕਿ ਵਹੁਟੀ ਮਗਰ ਲੱਗ ਗਿਆ ਹੋਵੇ, ਉਹਨਾਂ ਦੀ ਚਕਾਚੌਂਧ ਜ਼ਿੰਦਗੀ ਵੇਖ ਕੇ ਤੇ ਕਹਿੰਦਾ ਹੋਵੇ ਕਿ ਮੈਂ ਇੱਧਰ ਕੁਝ ਨਾ ਕਰਾਂ ਤੇ ਚੱਲ ਉੱਥੇ ਹੀ ਜਾਵਾਂ। ਜੇ ਕਿਤੇ ਕਿਤੇ ਰਾਜੂ ਇਹਨੇ ਇਤਨਾ ਕੀਤਾ, ਹਾਂ, ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਤੇ ਹੁਣ ਵੇਖੋ, ਹੁਣ ਹੈਗਾ ਕਿੱਥੇ ਆ? ਪਤਾ ਲੱਗਾ ਵੀ ਕਿੱਧਰ ਗਿਆ ਵਾ?
ਕੀ ਪਤਾ, ਗਿੱਟ ਮਿੱਟ ਲੱਗਾ ਈ ਜਨਾਨੀ ਦੇ ਨਾਲ।
ਤੇ ਉਹਨੂੰ ਆਵਾਜ਼ ਮਾਰਨੀ ਫਿਰ।
ਮੈਂ ਕੀ ਆਵਾਜ਼ ਮਾਰਾਂ? ਉਹਨੂੰ ਆਪਣੇ ਆਪ ਨਹੀਂ ਪਤਾ ਲੱਗਦਾ ਕਿ ਮੈਂ ਜਾਵਾਂ, ਮਾਂ ਨੂੰ ਦੱਸਾਂ, ਭਰਾ ਨੂੰ ਦੱਸਾਂ?
ਇਹ ਤੇ ਗੱਲ ਸਹੀ ਹੈ ਮੰਮੀ, ਵੀ ਮੈਨੂੰ ਲੱਗਦਾ ਵਾ ਵੀ ਵਾਕਈ ਸਹੀ ਗੱਲ ਆ। ਜਿਹੜੇ ਚਕਾਚੌਂਧ ਤੁਸੀਂ ਕਹਿੰਦੇ ਰੰਗ ਰੂਪ ਵੇਖ ਕੇ, ਕਿਤੇ ਬਦਲ ਹੀ ਨਾ ਜਾਵੇ ਇਹਦਾ ਮਨ ਵੀ।
ਮੇਰੀ ਗੱਲ ਸੁਣ, ਜੇ ਬਦਲ ਗਿਆ ਨਾ, ਫਿਰ ਤੂੰ ਵੀ ਉਹਨੂੰ ਕਵੀਂ। ਤੇਰੀ ਵਾਰੀ ਤੇ ਬੜੇ ਛੇਤੀ ਕਹਿੰਦਾ ਹੁੰਦਾ ਸੀ ਕਿ ਭਾਜੀ ਏਦਾਂ ਕਰੋ, ਸਾਰੀ ਜਾਇਦਾਦ ਦਵਾ ਦਵ ਆਪਣੇ ਨਾਂ ਕਰਵਾਵੋ।
ਵੀ ਏਦਾਂ ਕਰੋ।
ਤੇ ਹੁਣ ਕਿਉਂ ਨਹੀਂ ਕੁਝ ਬੋਲਦਾ?
ਬਸ।
ਸਹੀ ਕਹਿ ਆ ਗਿਆ ਜੀ।
ਇੰਨਾ ਕੀ ਯਕੀਨ ਮੇਰੇ ਤੇ? ਤੁਸੀਂ ਤੇ ਕਹਿੰਦੇ ਤੱਤੀ ਤੱਤੀ ਵਾ ਮੂੰਹ 'ਚ ਪੈ ਜੇ, ਮੂੰਹ ਸਾੜ ਦਈਏ।
ਯਾਰ ਯਕੀਨ ਤੇ ਹੈਗਾ ਵਾ, ਪਰ ਸਾਨੂੰ ਤੂੰ ਰਾਤ ਦਾ ਦੱਸਿਆ ਨਹੀਂ।
ਕਿਸੇ ਹਿਸਾਬ ਨਾਲ ਹੀ ਗੱਲ ਕਰਨੀ ਹੁਣ ਭਾਜੀ, ਇੱਕੋ ਦਮ ਥੋੜੀ ਕਹਿਣਾ ਹੁਣ।
ਤੇ ਹਿਸਾਬ ਤੇਰੇ ਕੱਲਾ ਕੱਲਾ ਨਾ ਲਾਈ ਜਾਈਂ ਜਨਾਨੀ ਨਾਲ ਹੀ।
ਨਹੀਂ, ਕੱਲਾ ਕੱਲਾ ਲਾਈ ਜਾਵਾਂ। ਜਦੋਂ ਮੰਮੀ ਬੈਠੇ ਆ, ਫਿਰ ਮੈਂ ਕੱਲਾ ਕੱਲਾ ਕਿਉਂ ਲਾਈ ਜਾਵਾਂਗਾ?
ਤੇ ਕੀ ਬਣਿਆ ਫਿਰ? ਕੱਲ ਗਿਆ ਸੀ, ਕੁਝ ਹੱਥ ਆਇਆ ਮਾੜਾ ਮੋਟਾ ਕਿ ਨਹੀਂ? ਆ ਜਾ, ਆ ਜਾ।
ਹਾਲੇ ਮੈਂ ਕਹਿ ਕੇ ਹੀ ਆਇਆ ਉਹਨਾਂ ਨੂੰ, ਉਹਦਾ ਇੱਕ ਤਾਏ ਦਾ ਮੁੰਡਾ ਆ, ਸਾਰਾ
ਤਾਏ ਦਾ ਮੁੰਡਾ?
ਉਹ ਕਿੱਥੋਂ ਆ ਗਿਆ ਹੁਣ ਤਾਏ ਦਾ ਮੁੰਡਾ?
ਦੱਸਿਆ ਆਪਾਂ ਨੂੰ ਹੈ ਨਹੀਂ ਪਹਿਲਾਂ, ਪਰ ਮੈਂ ਨਹੀਂ ਬਹੁਤੀ ਗੱਲ ਬੋਲੀ। ਸਾਰੇ ਕੰਮ ਕਹਿੰਦੇ ਉਹੀ ਵੇਖਦਾ ਵਾ। ਮੈਂ ਕਿਹਾ ਕੋਈ ਨਹੀਂ ਮੰਮੀ, ਹੁਣ ਮੈਂ ਹੈਗਾ ਨਾ, ਤੁਸੀਂ ਮੈਨੂੰ ਦੱਸਿਆ ਕਰੋ।
ਹਾਏ ਹਾਏ, ਤਾਏ ਦਾ ਮੁੰਡਾ।
ਤਾਏ ਦਾ ਮੁੰਡਾ।
ਕੋਈ ਨਹੀਂ, ਤੁਸੀਂ ਫਿਕਰ ਕਾਹਤੋਂ ਕਰਦੇ ਜੀ?
ਅਮਨ, ਜੇ ਸਾਰਾ ਕੁਝ ਇਹਦੀ ਮਾਂ ਨੇ ਉਹਦੇ ਨਾਂ ਲਾਤਾ ਤੇ ਫੇਰ ਕੀ ਹੋਊਗਾ?
ਓਏ ਐਵੇਂ ਕਿਵੇਂ ਲਾਤਾ? ਤੁਸੀਂ Shammi ਦੇ ਦਿਮਾਗ 'ਚ ਵੀ ਬਹਾਓ ਨਾ ਗੱਲ, ਤੇ ਨਾਲੇ ਉਹਦੀ ਮੰਮੀ ਨੇ ਆਉਣਾ ਵਾ।
ਤੇ Shammi ਦੇ ਦਿਮਾਗ 'ਚ ਤੂੰ ਬਹਾਣਾ, ਅਸੀਂ ਕਿੱਦਾਂ Shammi ਨੂੰ ਕਹਿ ਦਈਏ?
ਤੇ ਉਹ ਤੇ ਕਰਨ ਡਿਆ ਸਵੇਰ ਦਾ ਮੈਂ, ਹੋਰ ਕੀ ਕਰਨ ਡਿਆ ਵਾਂ?
ਅੱਛਾ, ਯਾਨੀ ਕਿ ਤੀਲੀ ਲਾਤੀ ਆ ਤੂੰ।
ਹਾਂ, ਬਸ ਹੁਣ ਤੁਸੀਂ ਤੇਲ ਪਾਉਣਾ ਹੈ।
ਕੋਈ ਨਹੀਂ, ਪਾ ਦਾਂਗੀ। ਜੇ ਮੇਰੇ ਨਾਲ ਗੱਲ ਸ਼ੁਰੂ ਕਰੂਗੀ ਤੇ ਮੈਂ ਕਹਿ ਦਾਂਗੀ, ਪੁੱਤ, ਤਾਏ ਚਾਚੇ ਦੇ ਪੁੱਤ ਕੌਣ ਬਣਦੇ ਆ, ਕਿਹੜੇ ਭਰਾ ਬਣਦੇ ਆ, ਹੈਨਾ?
ਹਾਂ, ਸਹੀ ਗੱਲ।
ਜੋ ਕੁਝ ਆ, ਜਵਾਈ ਪੁੱਤ ਬਣ ਜਾਂਦੇ ਈ।
ਨਾਲੇ ਮੰਮੀ, ਤੇਲ ਕਿਹੜਾ ਪਾਉਣਾ ਆਪਾਂ? ਮਿੱਟੀ ਦਾ ਲਿਆਵਾਂਗੇ, ਜਿਹੜਾ ਐ ਪੂਰੀ ਅੱਗ ਵੱਜੇ।
ਤੇ ਹੋਰ ਸਰੋਂ ਦਾ ਪਾਣਾ? ਉਹਨੂੰ ਤਾਂ ਧੁਖਣ ਲੱਗਿਆ ਵੀ ਟਾਈਮ ਲੱਗਣਾ ਈ।
ਹਾਂ।
ਮੈਨੂੰ ਲੱਗਦਾ ਆਉਣਾ ਉਹਨਾਂ ਦੀ ਮੰਮੀ ਨੇ ਕਹਿਣ ਦੇ।
ਹਾਂ।
ਤੇ ਜਾਂ ਤੁਸੀਂ ਜਾਇਓ ਉੱਧਰ, ਤੇ ਮਾੜਾ ਜਿਹਾ ਉੱਧਰ ਕਹਿ ਕੇ ਆਓਗੇ ਨਾ, ਫੇਰ ਜ਼ਿਆਦਾ ਗੱਲ ਬਣਨੀ।
ਮੇਰੀ ਗੱਲ ਸੁਣ, ਮੈਂ ਇਕੱਲੀ ਜਾਂਦੀ ਚੰਗੀ ਨਹੀਂ ਲੱਗਦੀ। ਆਪਾਂ ਜਾਵਾਂਗੇ ਮਾਂ ਪੁੱਤ ਇਕੱਠੇ। ਤੇ ਦੂਜੀ ਗੱਲ, ਉਹ ਚੱਲ ਵੀ ਹੁਣ ਕਰਨੀ ਸ਼ੁਰੂ ਕਰ ਦੇਣੇ ਨਾ, ਮੰਮੀ ਜੀ, ਮੰਮੀ ਜੀ ਜ਼ਿਆਦਾ ਕਰਿਆ ਕਰ।
ਮੰਮੀ ਜੀ, ਮੰਮੀ ਜੀ ਕਰਦਾ। ਕੱਲ੍ਹ ਮੈਨੂੰ ਕਹਿਣ ਦੇ ਉਦਾਂ, ਕਹਿੰਦੇ ਕੋਈ ਗੱਲ ਨੀ, ਹੁਣ ਜਿਹੜਾ ਕੰਮ ਹੋਊਗਾ ਨਾ, ਮੈਂ ਤੈਨੂੰ ਕਹੂੰਗੀ, ਕਹਿੰਦੇ ਫੇਰ ਤੂੰ ਅੱਕ ਜਾਣਾ। ਮੈਂ ਕਿਹਾ ਨਹੀਂ, ਮੈਂ ਨਹੀਂ ਅੱਕ।
ਮੇਰੀ ਗੱਲ ਸੁਣ ਰਾਜੂ।
ਹਾਂਜੀ।
ਹੁਣ ਇਹਨੂੰ ਨਾ ਸਾਡੀ ਗੋਦੀ ਛੱਡ ਕੇ ਨਾ ਤੇ ਸੱਸ ਦੀ ਗੋਦੀ ਵਿੱਚ ਬਹਿਣਾ ਚਾਹੀਦਾ ਏ। ਮੰਮੀ ਜੀ, ਮੰਮੀ ਜੀ ਕਰੀ ਜਾਣਾ ਚਾਹੀਦਾ।
ਇਹਨੂੰ ਵੀ ਪੁੱਛੀਆਂ ਲਾਣੀਆਂ ਚਾਹੀਦੀਆਂ ਸੱਸ ਨੂੰ।
ਉਹਨੂੰ ਇਹ ਲੱਗੇ ਕਿ ਸ਼ੰਮੀ ਤੋਂ ਵੱਧ ਇਹ ਮੇਰੇ ਨਾਲ ਕਰਦਾ।
ਹਾਂ, ਸਮਝ ਗਿਆ ਨਾ ਗੱਲ?
ਮੈਂ ਪੂਰੀ ਗੱਲ ਸਮਝ ਗਿਆ ਵਾਂ। ਹੁਣ ਉਹਨੂੰ ਕੀ, ਹੁਣ ਤੁਹਾਨੂੰ ਵੀ ਇਹੋ ਲੱਗੂਗਾ ਕਿ ਤੁਹਾਡੇ ਤੋਂ ਜ਼ਿਆਦਾ ਮੈਂ ਉਹਨਾਂ ਨਾਲ ਹੀ ਕਰਦਾ ਹਾਂ।
ਇੰਜ ਕਰ ਫਿਰ, ਨੌਕਰੀ ਤੋਂ ਦੇ ਜਵਾਬ ਤੇ ਘਰ ਬਹਿ 4 ਦਿਨ। ਹਾਂ। ਆਪੇ ਇਹ ਪੁੱਛੂਗੀ। ਪਹਿਲਾਂ ਜਾ ਉਹਨਾਂ ਦੇ ਦਫ਼ਤਰ 'ਚ, ਠੀਕ ਆ, ਆਮ ਵਰਕਰ ਬਣ ਕੇ ਕੰਮ ਕਰ, ਬਾਅਦ 'ਚ ਹੌਲੀ ਹੌਲੀ ਸੱਸ ਦੀ ਕੁਰਸੀ ਤੇ ਕਬਜ਼ਾ ਕਰ।
ਇੱਕੋ ਵਾਰੀ ਟੋਕਾ ਫੇਰ ਦੇਈਂ ਮੁੜ ਕੇ ਫਿਰ।
ਕੋਈ ਨਹੀਂ, ਹੁਣ ਹੌਲੀ ਹੌਲੀ ਕਰੂੰਗਾ। ਮੈਂ ਹੁਣ ਕੰਮ ਦਾ ਕਰਦਾ ਕੋਈ ਅਰੇਂਜਮੈਂਟ।
ਅਰੇਂਜਮੈਂਟ ਕਾਹਦਾ ਕਰਨਾ ਈ ਵੇ? ਕੰਮ ਕਿਹੜਾ ਅੱਗੇ ਕਰਦਾ ਸੀ? ਬੋਲਿਆ ਤਾਂ ਸਾਰਾ ਝੂਠ ਹੀ ਆ। ਉਹ ਤਾਂ ਘਰੋਂ ਤੂੰ ਬਹਾਨੇ ਨਾਲ ਨਿਕਲ ਜਾਂਦਾ।
ਮੇਰੀ ਗੱਲ ਸੁਣ, ਉਹ 2 ਲੱਖ ਜਿਹੜਾ ਲਿਆ ਸੀ, ਉਹ ਤਾਂ ਤੇਰੇ ਕੋਲ ਮੁੱਕ ਗਿਆ ਹੋਣਾ ਸ਼ੰਮੀ ਕੋਲ। ਤੇ ਹੁਣ ਉਹਨੂੰ ਫੇਰ ਮਾੜਾ ਮੋਟਾ ਨਾਲ ਮੰਗ ਲੈਣੇ ਸੀ ਨਾ ਪੈਸੇ।
ਮੇਰੀ ਗੱਲ ਸੁਣ।
ਹੁਣ ਉਹਦੇ ਕੋਲ ਨਹੀਂ ਮੰਗਣੇ।
ਹੈਂ?
ਸਮਝੋ।
ਅੱਛਾ।
ਹੁਣ ਸਿੱਧਾ ਉੱਧਰ ਹੀ ਕੁੰਡੀ ਪਾਉਣੀ ਹੈ।
ਚੱਲ ਠੀਕ ਆ ਫਿਰ, ਇਹ ਵੀ ਗੱਲ ਠੀਕ ਹੈ।
ਥੋੜ੍ਹੇ ਥੋੜ੍ਹੇ ਖਾਣ ਦਾ ਕੀ ਫਾਇਦਾ? ਆਹ ਗੱਲ ਮੰਮੀ ਦੀ ਸਹੀ ਆ। ਮੈਂ ਅੱਜ ਕਹਿਣਾ ਵਾ, ਮੈਂ ਕਹਿਣਾ ਕੰਮ ਨਹੀਂ ਹੈਗਾ ਮੇਰਾ।
ਹਾਂ।
ਫਿਰ ਆਪੇ ਉਹ ਦੇਣਗੇ ਹੀ ਕੰਮ ਕੋਈ ਨਾ ਕੋਈ।
ਕਿਤੇ ਨਾ ਕਿਤੇ ਕੰਮ ਦੱਸਣਗੇ ਹੀ।
ਹਾਂ।
ਆਪੇ ਤਾਂ ਫਿਰ ਉਹਦੇ ਘਰ ਵੜ ਜਾਊਗਾ। ਮੰਨ ਲਾ ਊਠ ਵਾਲੀ ਕਹਾਣੀ ਵੀ ਮਾੜਾ ਜਿਹਾ ਪੈਰ ਰੱਖਣ ਨੂੰ ਜਗ੍ਹਾ ਚਾਹੀਦੀ ਆ, ਤੇ ਆਪਾਂ ਤਾਂ ਅੰਦਰ ਹੀ ਵੜ ਜਾਣਾ ਮੁੜ ਕੇ।
ਵੇਖੋ, ਇਹਨੇ ਵਿਆਹ ਤੋਂ ਪਹਿਲਾਂ ਸ਼ੰਮੀ ਦੇ ਦਿਲ 'ਚ ਇੰਨਾ ਕੁ ਜ਼ਿਆਦਾ ਵਿਸ਼ਵਾਸ ਬਣਾ ਲਿਆ ਸੀ ਨਾ, ਇੰਨਾ ਕੁ ਜ਼ਿਆਦਾ ਵਿਸ਼ਵਾਸ ਬਣਾ ਲਿਆ ਸੀ ਨਾ ਕਿ ਇਹਨੂੰ ਪਤਾ ਸੀ ਕਿ ਸ਼ੰਮੀ ਹੁਣ ਕਿਤੇ ਭੱਜ ਨਹੀਂ ਸਕਦੀ। ਤੇ ਬਾਕੀ ਕਮਾਈ ਸਾਨੂੰ ਕਿੱਥੋਂ ਭਰਾਵਾ, ਤੇਰੇ ਸਹੁਰਿਓਂ ਆਂਦੀ।
ਹਾਂ, ਤੇ ਇਹਦੇ ਸਹੁਰੇ
ਤੇ ਹੁਣ ਇਹਦੇ ਸਹੁਰੇ ਆਊਗੀ। ਠੀਕ ਹੈ, ਠੀਕ?
ਠੀਕ।
ਇਹਦੇ ਨਾਲੇ ਮੁਰਗੀ ਵੀ ਵੱਡੀ ਆ, ਇਹਦੇ ਤੇ ਪੈਸੇ ਵੀ ਜ਼ਿਆਦਾ ਆਣਗੇ। ਫਿਰ ਐਸ਼ ਵੀ ਫੁੱਲ ਕਰਿਆ ਕਰਾਂਗੇ, ਹਨਾ?
ਚਲੋ ਮੈਂ ਕਰਾਂ ਹੁਣ ਤਿਆਰੀ ਫਿਰ।
ਆਹੋ।
ਕਰ ਤਿਆਰੀ। ਕਰਨਾ ਕੀ, ਸੜਕਾਂ ਤੇ ਘੱਟ ਫਿਰਿਆ ਕਰ।
ਬਸ ਇੱਕ ਗੱਲ ਦਾ ਧਿਆਨ ਰੱਖੀਂ ਵੀ ਉਹਦੇ ਤਾਏ ਦੇ ਮੁੰਡੇ ਨੂੰ ਕਿਤੇ ਸ਼ੱਕ ਨਾ ਪੈ ਜੇ ਤੇਰੇ ਤੇ।
ਉਹ ਨਹੀਂ ਭਾਈ, ਦੱਸ।
ਇਹ ਗੱਲ ਦਾ ਧਿਆਨ ਰੱਖੀਂ।
ਸ਼ੱਕ ਪੈ ਜੇ? ਸ਼ੱਕ ਤਾਂ ਅਜੇ ਤੱਕ ਪੁੱਤ ਵੱਡੀ ਨੂੰ ਨਹੀਂ ਪਤਾ ਲੱਗ ਸਕਿਆ।
ਬਸ ਠੀਕ ਹੈ।
ਤੇ ਇਹਨੂੰ ਕਿੱਥੇ ਪਤਾ ਲੱਗ ਜੂਗਾ?
ਤੁਸੀਂ ਬਸ ਜਗ੍ਹਾ
ਚਲੋ, ਬਣਾਓ। ਕਰੋ ਫਿਰ।
ਚਲੋ ਠੀਕ ਹੈ।
ਜਿੱਥੇ ਪੈਸੇ ਸਾਂਭਣੇ ਨਾ, ਸਾਫ਼ ਕਰਕੇ ਰੱਖੋ ਜਗ੍ਹਾ ਨਹੀਂ।
ਮੈਂ ਕਿਹਾ ਅਲਮਾਰੀਆਂ ਸਾਫ਼ ਹੀ ਕਰਤੀਆਂ ਸਾਰੀਆਂ ਅਸੀਂ, ਬਿਲਕੁਲ ਹੀ ਖਾਲੀ ਰੱਖੀਆਂ ਵਾ।
ਵੱਡੇ ਸੈੱਟ ਵੀ ਦੇ ਹੀ ਦਿੰਨੀ ਮੰਮੀ ਜੀ ਨੂੰ।
ਆਹ ਕਾਹਤੋਂ ਕੱਢਣ ਡਈ ਸਮਾਨ?
ਅਮਨ, ਮੰਮੀ ਜੀ ਕਹਿੰਦੇ ਆ ਵੀ ਜਿੰਨਾ ਵੀ ਗਹਿਣਾ ਵਾ ਨਾ, ਉਹ ਸਾਰਾ ਇਕੱਠਾ ਕਰਕੇ ਦੇ ਦੇ, ਇੱਧਰ ਦਾ ਵੀ ਤੇ ਉੱਧਰ ਦਾ ਵੀ। ਉਹਨਾਂ ਨੇ ਲੋਕਰ 'ਚ ਜਮ੍ਹਾਂ ਕਰਾਉਣਾ ਵਾ।
ਆਹੋ, ਵਧੀਆ ਗੱਲ ਆ। ਫੜਾ ਦੇ ਮੰਮੀ ਨੂੰ ਸਾਰਾ ਗਹਿਣਾ, ਅੱਗੇ ਵੀ ਉੱਥੇ ਲੋਕਰ 'ਚ ਹੀ ਆ ਜਿੰਨਾ ਵੀ ਹੈਗਾ ਆਪਣੇ ਕੋਲ।
ਹਾਂਜੀ, ਉਹ ਕੱਢਣ ਡਈ ਸੀ, ਅਜੇ ਰਹਿੰਦਾ ਕਿੰਨਾ ਈ। ਇੱਧਰ ਦੇ ਵੀ ਸੈੱਟ ਹੈਗੇ ਆ, ਤੁਹਾਨੂੰ ਪਤਾ ਉੱਧਰ ਦੇ ਵੀ ਕਿੰਨੇ ਹੈਵੀ ਹੈਵੀ ਸੈੱਟ ਪਾਏ ਮੰਮੀ ਜੀ ਹੁਣਾਂ ਨੇ।
ਆਹੋ, ਇੱਥੋਂ ਦਾ ਮਾਹੌਲ ਜਿਹਾ ਨਹੀਂ ਸਹੀ ਹੈਗਾ ਨਾ, ਚੋਰ ਚੂਰ ਬੜੇ ਆਉਂਦੇ ਆ।
ਬੜੇ।
ਤੇ ਅੱਗੇ ਵੀ ਦੋ ਤਿੰਨ ਵਾਰੀ ਨਾ ਗਲੀ 'ਚ ਚੋਰੀ ਹੋ ਗਈ, ਤੇ ਮੰਮੀ ਹੁਣ ਨਾ ਭਰੋਸਾ ਕਰਦੇ ਨਹੀਂ, ਸਿੱਧਾ ਲੋਕਰ 'ਚ ਹੀ ਰੱਖ ਦਿੰਦੇ ਆ।
ਇਹੋ ਹੀ ਸਮਝਾਉਣ ਡੇ ਸੀ ਮੈਨੂੰ, ਕਹਿੰਦੇ ਚੋਰੀ ਹੋ ਗਈ ਆ ਤੇ ਤੂੰ ਨਾ ਸਾਰਾ ਸੈੱਟ ਸੁੱਟ ਸਭ ਕੱਢ ਕੇ ਤੇ ਮੈਨੂੰ ਦੇ ਦੇ।
ਤੇ ਸਾਰਾ ਨਾ ਦੇ ਦੀਂ।
ਹਾਂਜੀ।
ਕੁਛ ਹਲਕਾ ਜਿਹਾ ਆਪਣੇ ਵਾਸਤੇ ਵੀ ਰੱਖ ਲਈਂ, ਕਿਤੇ ਆਉਣਾ ਜਾਣਾ ਪੈਂਦਾ।
ਮੈਨੂੰ ਡਰ ਹੀ ਲੱਗਾ ਰਹਿਣਾ ਜੇ, ਜੇ ਮੈਂ ਆਪਣੇ ਕੋਲ ਕੋਈ ਛੋਟੀ ਮੋਟੀ ਵੀ ਚੀਜ਼ ਰੱਖ ਲਈ ਤੇ। ਚਲੋ ਰੱਖ ਲੈਨੀ ਕੋਈ ਨਾ ਕੋਈ। ਜਿਹੜੀਆਂ ਰਿੰਗਾਂ ਰੁੰਗਾਂ ਤੁਸੀਂ ਪਾਈਆਂ ਖਾਸ ਕਰਕੇ, ਉਹ ਨਹੀਂ ਮੈਂ ਮੰਮੀ ਜੀ ਨੂੰ ਦਊਂਗੀ।
ਹਾਂ, ਚੱਲ ਰੱਖ ਲਾ, ਫੇਰ ਵੀ ਆਪਾਂ ਜਾਣਾ ਹੁੰਦਾ ਨਾ ਨਵਾਂ ਨਵਾਂ ਵਿਆਹ, ਤੇ ਉਹਨਾਂ ਕਹਿਣਾ ਗਹਿਣਾ ਸਾਰਾ ਹੀ ਹੈਗਾ ਹੀ ਨਹੀਂ ਇਹਦੇ ਕੋਲ।
ਅਮਨ, ਮੈਨੂੰ ਨਾ ਬੜਾ ਹੀ ਚੰਗਾ ਲੱਗਿਆ ਕੱਲ੍ਹ ਤੁਸੀਂ ਘਰ ਗਏ ਹੋ ਨਾ, ਤੇ ਤੁਸੀਂ ਮੰਮੀ ਜੀ ਨੂੰ ਦਿਲਾਸਾ ਦੇ ਕੇ ਆਏ ਹੋ ਕਿ ਅੱਜ ਤੋਂ ਬਾਅਦ ਜਿਹੜਾ ਵੀ ਕੰਮ ਕਰਨਾ ਵਾ, ਉਹ ਮੈਂ ਕਰਿਆ ਕਰੂੰਗਾ। ਇੱਕ ਹਿਸਾਬ ਦਾ ਮੰਮੀ ਦਾ ਤੇ ਤੁਸੀਂ ਸਾਰਾ ਬੋਝ ਹੀ ਚੁੱਕ ਲਿਆ।
ਲੈ, ਚੰਗਾ ਲੱਗਣਾ ਹੀ ਆ, ਨਾਲੇ ਇਹ ਮੇਰਾ ਫਰਜ਼ ਆ। ਉਹਨਾਂ ਦਾ ਕਿਹੜਾ ਕੋਈ ਹੁਣ ਜਾਂ ਭਰਾ ਹੁੰਦਾ ਤੁਹਾਡਾ ਕੋਈ, ਉਹਨਾਂ ਦਾ ਬੇਟਾ ਹੁੰਦਾ, ਤਾਂ ਮੈਂ ਵੀ ਸੋਚਦਾ ਵੀ ਚੱਲ ਕਰਨ ਵਾਲਾ ਹੈਗਾ ਮਗਰ।
ਅਮਨ, ਹੈਗਾ ਤੇ ਹੈ ਵਾ ਚਲੋ ਸਾਹਿਲ, ਪਰ ਇਹ ਆ ਵੀ ਤੁਹਾਨੂੰ ਪਤਾ ਹੈਗਾ ਤੇ ਤਾਈ ਜੀ ਦਾ ਮੁੰਡਾ ਹੀ ਆ, ਉਹਨੂੰ ਆਪਣੇ ਵੀ ਬੜੇ ਕੰਮ ਹੁੰਦੇ ਆ। ਤੇ ਹੁਣ ਮੰਮੀ ਜੀ ਵਿਚਾਰੇ ਕੀ ਕਰਨ, ਉਹ ਛੋਟੇ ਛੋਟੇ ਕੰਮਾਂ ਵਾਸਤੇ ਉਹਨੂੰ ਹੀ ਬੁਲਾਉਂਦੇ ਰਹਿੰਦੇ ਆ। ਹੁਣ ਸ਼ੁਰੂ ਤੋਂ ਵਿਚਾਰਾ ਕਰਤਾ ਧਰਤਾ ਉਹੀ ਹੀ ਰਿਹਾ ਵਾ।
ਤਾਂ ਹੀ ਤੇ ਮੈਂ ਕਹਿਣ ਡਿਆ ਕਿ ਹੁਣ ਉਹਨਾਂ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਹੁਣ ਮੈਂ ਆਪ ਦੇਖ ਲਿਆ ਕਰਾਂਗਾ ਕੰਮ ਸਾਰੇ।
ਚਲੋ ਵਧੀਆ, ਉਹਨਾਂ ਦੀ ਵੀ ਹੈਲਪ ਹੋ ਜਾਏਗੀ ਨਾਲੇ। ਉਵੇਂ ਵਿਚਾਰੇ ਉਹ ਉਹਨਾਂ ਤੇ ਡਿਪੈਂਡ ਰਹਿੰਦੇ ਆ। ਮੈਨੂੰ ਬਹੁਤ ਚੰਗਾ ਲੱਗਾ ਕੱਲ੍ਹ ਜੋ ਕੁਛ ਤੁਸੀਂ ਮੰਮੀ ਨੂੰ ਕਹਿ ਕੇ ਆਏ ਜੇ।
ਨਾਲੇ ਫੋਨ ਫੋਨ ਕਰਦੇ ਰਿਹਾ ਕਰੋ ਉਹਨਾਂ ਨੂੰ, ਇਕੱਲੇ ਹੁੰਦੇ ਆ ਨਾ, ਉਦਾਸ ਹੋ ਜਾਂਦਾ ਕਿਸੇ ਵੇਲੇ।
ਹਾਂਜੀ।
ਮੈਨੂੰ ਤੇ ਟਾਈਮ ਨਹੀਂ ਮਿਲਦਾ ਕੰਮ ਦੇ ਵਿੱਚ, ਇਸ ਕਰਕੇ ਮੈਂ ਘੱਟ ਹੁੰਦਾ ਫੋਨ।
ਤੁਸੀਂ ਵੀ ਕਰ ਲਿਆ ਕਰੋ ਫੋਨ।
ਕੋਈ ਨਹੀਂ, ਮੈਂ ਕਰ ਲਿਆ ਕਰਾਂਗਾ।
ਹਾਂ, ਹਾਲ ਚਾਲ ਪੁੱਛ ਲਿਆ ਕਰੋ। ਮੈਨੂੰ ਬਹੁਤ ਚੰਗਾ ਲੱਗਾ ਅਮਨ ਕਿ ਇੱਕ ਜਵਾਈ ਦੇ ਰੂਪ 'ਚ ਉਹਨਾਂ ਨੂੰ ਇੱਕ ਪੁੱਤ ਮਿਲ ਗਿਆ ਵਾ।
ਮੰਮੀ।
ਆ ਜਾ, ਆ ਜਾ, ਆ ਜਾ।
ਕਹਿਤਾ ਜੀ ਉਹਨੂੰ?
ਲੈ, ਕਿਉਂ, ਕੀ ਹੋਇਆ? ਲੈ ਕੇ ਆਣ ਡਈ ਆ?
ਉਹ ਕੱਢ ਕੇ ਬੈਠੀ ਸਾਰੇ।
ਮੈਂ ਗਹਿਣਿਆਂ ਦਾ ਕਹਿਤਾ ਸੀ ਕਿ ਮੈਂ ਕਿਹਾ ਸ਼ਦੈਣੇ, ਗਹਿਣੇ 'ਚ ਤੂੰ ਰੱਖੀਂ ਪੁੱਤ, ਤੇ ਚੋਰ ਡਾਕੂ ਪੈ ਜਾਂਦੇ, ਗਹਿਣੇ ਮੈਨੂੰ ਫੜਾ ਦੇ। ਨਾਲੇ ਨਾ ਤੇਰੀ ਵੱਡੀ ਜਠਾਣੀ ਨੇ ਆਂਦੇ ਹੀ ਮੈਨੂੰ ਗਹਿਣੇ ਫੜਾਤੇ ਸੀ।
ਚੰਗਾ ਕੀਤਾ ਜੇ।
ਹਾਂ।
ਲਿਆਉਣ ਲੱਗੀ ਸਾਰੇ। ਚਲੋ ਇੱਕ ਤੁਹਾਡੀ ਟੈਨਸ਼ਨ ਤੇ ਮੁੱਕੀ।
ਗਹਿਣੇ ਲੈ ਕੇ ਆਉਣ ਲੱਗੀ ਆ?
ਆਹੋ, ਕਹਿੰਦੀ ਲੋਕਰ 'ਚ ਮੰਮੀ ਨੇ ਰਖਾਉਣੇ, ਮੈਂ ਵੀ ਕਹਿ ਤਾ। ਮੈਂ ਕਿਹਾ ਸਹੀ ਗੱਲ ਐ, ਇੱਥੇ ਚੋਰੀਆਂ ਬੜੀਆਂ ਹੁੰਦੀਆਂ, ਮੰਮੀ ਨੇ ਸਾਰੇ ਗਹਿਣੇ ਉੱਥੇ ਰਖਾਉਂਦੇ, ਉਹ ਇਤਬਾਰ ਨਹੀਂ ਕਰਦੇ ਇਲਾਕੇ 'ਚ।
ਮੈਨੂੰ ਤਾਂ ਲੱਗਦਾ ਸੀ ਉਹ ਚਲਾਕ ਹੈਗੀ ਆ, ਉਹਨੇ ਗਹਿਣੇ ਨਹੀਂ ਦੇਣੇ। ਤੇ ਇਹ ਤਾਂ ਸੱਚੀ ਮੁੱਚੀ ਗਹਿਣੇ ਲਿਆਉਣ ਲੱਗੀ ਆ।
ਚਲਾਕ ਤਾਂ ਹੈਗੀ ਮੰਮੀ, ਪਰ ਤੁਹਾਡੇ ਸਾਹਮਣੇ ਚਲਾਕੀਆਂ ਚੱਲਦੀਆਂ ਕਿਸੇ ਦੀਆਂ? ਤੁਸੀਂ ਮਸਕੇ ਬੜੇ ਮਾਰਦੇ ਜੇ।
ਤੇ ਫਿਰ
ਬੰਦਾ ਮਜਬੂਰ ਹੀ ਕਰ ਦਿੰਦੇ ਤੁਸੀਂ।
ਵੇ ਮਰ ਜੇ, ਮੈਂ ਮਾਂ ਕਿਹਦੀ ਆ? ਮਾਂ ਤਾਂ ਮੈਂ ਤੇਰੀ ਆ। ਦੋਵੇਂ ਮੇਰੇ ਪੁੱਤ, ਉਹ ਵੀ ਚਲਾਕ, ਇਹ ਵੀ ਵੇਂਹਦੇ ਰਹਿੰਦੇ ਆ ਕਿਹੜੀ ਮੱਛੀ ਨੂੰ ਕੁੰਡਾ ਪਾਈਏ।
ਐਸ ਵਾਰੀ ਮੱਛੀ ਨਹੀਂ ਮੰਮੀ, ਐਸ ਵਾਰੀ ਤੇ ਵੇਲ ਮੱਛੀ ਫਸਾਈ ਹੈ।
ਉਹ ਵੀ ਸੋਨੇ ਦੀ।
ਚਲੋ ਮੈਂ ਜਾਵਾਂ ਫਿਰ, ਉਹ ਵੀ ਆਊ।
ਆਹੋ, ਆਹੋ, ਜਾ, ਜਾ।
ਤੁਸੀਂ ਸਾਂਭ ਲਿਓ ਫਿਰ, ਹੈਂ?
ਤੂੰ ਫਿਕਰ ਹੀ ਨਾ ਕਰ, ਤੇ ਆਪਾਂ ਥੋੜੀ ਦੇਰ ਨੂੰ ਬੈਂਕ ਜਾ ਕੇ ਜਮ੍ਹਾਂ ਕਰਵਾ ਆਈਏ।
ਠੀਕ ਹੈ।
ਠੀਕ ਹੈ, ਜਦੋਂ ਮੈਨੂੰ ਗਹਿਣਾ ਫੜਾ ਦੋਗੇ ਨਾ, ਜਾ ਕੇ ਲੋਕਰ 'ਚ ਜਮ੍ਹਾਂ ਕਰਵਾ ਦੇਈਂ। ਤੇ ਦੂਜੀ ਗੱਲ, ਨਾ ਲੋਕਰ ਦਾ ਨੰਬਰ ਦੱਸੀਂ ਤੇ ਨਾ ਬੈਂਕ ਦੱਸੀਂ।
ਮੈਂ ਕਿਉਂ ਦੱਸਣਾ ਮੰਮੀ, ਮੈਨੂੰ ਤੇ ਪਤਾ ਹੀ ਨਹੀਂ ਕੁਛ, ਸਾਰਾ ਤੇ ਤੁਹਾਡੇ ਕੋਲ ਹੈ।
ਬਸ, ਤੇ ਪਤਾ ਲਾਉਣ ਦੀ ਜ਼ਰੂਰਤ ਵੀ ਕੀ ਹੈ? ਜਾ ਵੇਖ।
ਨਾ ਮੈਂ ਕਦੀ ਪੁੱਛਣਾ, ਮੈਂ ਕਹਿਣਾ ਮੰਮੀ ਜੋ ਕਰਦੇ ਸਾਨੂੰ ਕੁਛ ਪਤਾ ਹੀ ਨਹੀਂ।
ਬਸ, ਸਿੱਧਾ ਹੀ ਪੱਲਾ ਝਾੜ ਦੋ।
ਇਹ ਤੁਹਾਨੂੰ ਕੁਛ ਨਹੀਂ।
ਸਾਨੂੰ ਪਤਾ ਹੀ ਨਹੀਂ।
ਚਲੋ ਮੈਂ ਚੱਲਿਆ ਜੀ।
ਹਾਂ, ਹਾਂ, ਜਾ, ਜਾ।
ਚੱਲਿਆ ਜੀ।
ਹਾਂ, ਹਾਂ, ਜਾ, ਜਾ।
ਹਾਏ ਰੱਬਾ, ਮੇਰੇ ਨਾਲ ਤੇ ਜੋ ਕਰਦੇ ਸੀ ਕਰਦੇ ਸੀ, ਮੇਰਾ ਤੇ ਆਪਣਾ ਇਹਨਾਂ ਨੇ ਸਾਰਾ ਹੀ ਗਹਿਣਾ ਲੋਕਰ 'ਚ ਜਮ੍ਹਾਂ ਕਰਾਇਆ। ਅੱਜ ਤੱਕ ਨਹੀਂ ਮੈਂ ਵੇਖਿਆ ਵੀ ਗਹਿਣਾ ਹੈਗਾ ਕਿੱਥੇ ਆ। ਤੇ ਉਹ ਤੇ ਉਹਦੇ ਨਾਲ ਵੀ ਉਹੀ ਕੁਛ ਹੀ ਕਰਨ ਡਏ ਆ। ਮੈਂ ਤੇ ਆਖਿਆ ਚੱਲ ਉਹਦੇ ਨਾਲ ਤੇ ਮਾਸਾ ਕਰਦੇ ਹੋਣਗੇ। ਕਿੱਦਾਂ ਦੇ ਲੋਕ ਆ ਇਹ, ਲਾਲਚੀ ਜੇ।
ਦੀਦੀ, ਤੁਸੀਂ?
Shammi, ਇੱਕ ਮਿੰਟ ਮੇਰੀ ਗੱਲ ਸੁਣ।
ਦੀਦੀ, ਮੈਂ ਤੁਹਾਡੀ ਗੱਲ ਫਿਰ ਸੁਣਦੀ, ਮੈਂ 2 ਮਿੰਟ ਮੰਮੀ ਜੀ ਕੋਲ ਜਾਵਾਂ।
ਮੇਰੀ ਪਹਿਲਾਂ ਹੀ ਗੱਲ ਕਰਨ ਵਾਲੀ ਆ ਨਾ, ਬਾਅਦ ਚੋਂ ਨਹੀਂ ਨਾ, ਬਹਿ ਇੱਥੇ।
ਐਸੀ ਕਿਹੜੀ ਗੱਲ ਹੈ ਦੀਦੀ?
ਤੂੰ ਕਿੱਥੇ ਚੱਲੀ ਆ?
ਦੀਦੀ, ਗਹਿਣਾ ਮੰਮੀ ਜੀ ਨੂੰ ਦੇਣ ਚੱਲੀ ਆ। ਉਹ ਕਹਿਣ ਡੇ ਸੀ ਵੀ ਲੋਕਰ 'ਚ ਜਮ੍ਹਾਂ ਕਰਾਉਣਾ ਵਾ, ਇੱਥੇ ਚੋਰ ਉਚੱਕੇ ਬੜੇ ਤੁਰੇ ਫਿਰਦੇ ਆ ਤੇ ਕਿਤੇ ਚੋਰੀ ਨਾ ਹੋ ਜੇ।
Shammi, ਕੋਈ ਲੋੜ ਨਹੀਂ ਆ ਲੋਕਰ 'ਚ ਜਮ੍ਹਾਂ ਕਰਾਉਣ ਦੀ। ਗਹਿਣਾ ਕਾਹਦੇ ਵਾਸਤੇ ਹੁੰਦਾ ਵਾ? ਇਹ ਥੋੜੀ ਰੱਖ ਦੋ ਵਾੜ ਕੇ ਇਹਨਾਂ ਨੂੰ, ਇਹਨਾਂ ਨੂੰ ਪਾਉਣ ਨੂੰ ਹੁੰਦਾ ਵਾ। ਹੁਣ ਤੇ ਹਜੇ ਤੇਰਾ ਨਵਾਂ ਨਵਾਂ ਵਿਆਹ ਹੋਇਆ ਵਾ, ਕਈ ਥਾਂ ਤੂੰ ਜਾਣਾ ਵਾ, ਤੇ ਇਹਨਾਂ ਨੂੰ ਪਾਇਆ ਕਰ। ਕੱਲ ਨੂੰ ਤੇਰੀ ਮੰਮੀ ਨਾ ਕਹੂਗੀ ਗਹਿਣਾ ਕਿੱਥੇ ਆ, ਤੂੰ ਇਦਾਂ ਹੀ ਥੋੜੀ ਖਾਲੀ ਤੁਰੀ ਫਿਰੇਂਗੀ। ਨਾਲੇ Shammi, ਆਪਾਂ ਇੰਨੇ ਨਿਆਣੇ ਨਹੀਂ ਕਿ ਆਪਣੀ ਚੀਜ਼ ਨਾ ਸਾਂਭ ਸਕੀਏ।
ਦੀਦੀ, ਕਿਉਂ ਫਿਕਰ ਕਰਨ ਡੇ ਜੇ ਤੁਸੀਂ? ਮੈਂ ਥੋੜੀਆਂ ਬਹੁਤੀਆਂ ਇੱਕ ਦੋ ਚੀਜ਼ਾਂ ਹੌਲੀਆਂ ਹੌਲੀਆਂ ਰੱਖ ਲਈਆਂ ਵਾ ਪਾਉਣ ਨੂੰ। ਵੈਸੇ ਵੀ ਮੇਰੇ ਕੋਲ ਭਾਰੀ ਚੀਜ਼ਾਂ ਪੈਂਦੀਆਂ ਨਹੀਂ ਆ। ਤੁਹਾਨੂੰ ਪਤਾ ਮੰਮੀ ਨੇ ਜਿਹੜੇ ਸੈੱਟ ਪਾਏ ਉਹ ਕਿੰਨੇ ਹੈਵੀ ਹੈਵੀ ਆ। ਤੇ ਚੱਲ ਮੇਰੇ ਤੇ ਸਗੋਂ ਇਸ ਗੱਲ ਦਾ ਬੋਝ ਆ, ਇਹ ਗਹਿਣਾ ਸਾਂਭ ਲੈਣਗੇ ਨਾ ਤੇ ਮੇਰੇ ਤੋਂ ਵੀ ਬੋਝ ਉਤਰ ਜੂਗਾ। ਕੱਲ ਨੂੰ ਕੋਈ ਅਬੀ ਨਬੀ ਹੋ ਗਈ ਨਾ ਤੇ ਇਹਨਾਂ ਨੇ ਮੇਰੇ ਤੇ ਇਲਜ਼ਾਮ ਲਾਉਣਾ ਵਾ ਕਿ ਤੂੰ ਉਦੋਂ ਕਿਉਂ ਨਹੀਂ ਦਿੱਤਾ। ਉਹ ਲੋਕਰ 'ਚ ਜਮ੍ਹਾਂ ਕਰਾਉਣ ਲੱਗੇ ਨੇ।
ਤੇ ਸ਼ੰਮੀ, ਲੋਕਰ 'ਚ ਤੂੰ ਵੀ ਜਮ੍ਹਾਂ ਕਰਾ ਹੀ ਸਕਦੀ ਆ। ਉਹ ਤੈਨੂੰ ਪਤਾ ਤੇ ਹੋਊਗਾ ਨਾ ਮੇਰੇ ਲੋਕਰ ਦਾ ਕੀ ਨੰਬਰ ਆ, ਕਿੱਦਾਂ ਵਾ। ਉਹਨਾਂ ਨੂੰ ਕਿਉਂ ਦੇਣਾ? ਉਹਨਾਂ ਨੇ ਕਿਉਂ ਲੋਕਰ 'ਚ ਜਮ੍ਹਾਂ ਕਰਾਉਣਾ? ਉਹਨਾਂ ਨੂੰ ਜ਼ਿਆਦਾ ਪਤਾ ਲੋਕਰ ਜਮ੍ਹਾਂ ਕਰਾਉਣ ਦਾ।
ਦੀਦੀ, ਉਹ ਵੱਡੇ ਨੇ ਮੰਮੀ ਜੀ, ਅਸੀਂ ਨਹੀਂ ਚੰਗੇ ਲੱਗਦੇ ਇਹ ਕੰਮ ਕਰਦੇ, ਅਸੀਂ ਉਹਨਾਂ ਨੂੰ ਹੀ ਦਵਾਂਗੇ। ਨਾਲੇ ਉਹ ਕਹਿੰਦੇ ਪਏ ਆ ਕਿ ਮੈਨੂੰ ਦੇ ਦੇ, ਮੈਂ ਅਮਨ ਨੂੰ ਵੀ ਪੁੱਛ ਲਿਆ ਵਾ।
ਸ਼ੰਮੀ, ਇਹ ਗੱਲਾਂ ਨਾ ਕਰਨ 'ਚ ਚੰਗੀਆਂ ਲੱਗਦੀਆਂ ਵਾ ਕਿ ਉਹ ਵੱਡੇ ਆ। ਮੈਂ ਵੀ ਕਹਿੰਨੀ ਆ ਚਲੋ ਉਹ ਵੱਡੇ ਆ, ਪਰ ਮੈਂ ਤੇ ਤੈਨੂੰ ਸਮਝਾਉਣ ਡਈ ਆ ਕਿ ਆਪਣੀਆਂ ਚੀਜ਼ਾਂ ਆਪਣੇ ਕੋਲ ਰੱਖ। ਹਾਂ, ਜੇ ਜਮ੍ਹਾਂ ਕਰਾਉਣਾ ਵੀ ਆ ਲੋਕਰ 'ਚ, ਤੂੰ ਆਪ ਕਰਾ। ਤੈਨੂੰ ਵੀ ਤੇ ਸਾਰਾ ਕੁਝ ਪਤਾ ਹੀ ਆ ਨਾ। ਪੇਕੇ ਘਰ ਤੂੰ ਆਪੇ ਕਰਦੀ ਰਹੀ ਆ ਨਾ, ਆਪਣਾ ਕਾਰੋਬਾਰ ਵੀ ਸਾਂਭਦੀ ਰਹੀ, ਸਭ ਕੁਝ ਕਰਦੀ ਰਹੀ ਆ।
ਹਾਂਜੀ ਦੀਦੀ।
ਫੇਰ ਮੈਂ ਤੇ ਤੈਨੂੰ ਸਮਝਾਉਣਾ ਸੀ, ਸਮਝਾਤਾ। ਅੱਗੋਂ ਤੇਰੀ ਮਰਜ਼ੀ, ਜਿੱਦਾਂ ਤੈਨੂੰ ਚੰਗਾ ਲੱਗਦਾ ਉਦਾਂ ਕਰ ਲਾ। ਪਰ ਮੈਂ ਤੇ ਹੁਣ ਵੀ ਇਹੀ ਕਹਿੰਨੀ ਆ ਕਿ ਆਪਣੀਆਂ ਚੀਜ਼ਾਂ ਤੂੰ ਆਪਣੇ ਕੋਲ ਰੱਖ, ਮੰਮੀ ਜੀ ਨੂੰ ਨਾ ਦੇ।
ਕੋਈ ਗੱਲ ਨਹੀਂ ਦੀਦੀ, ਤੁਸੀਂ ਚਿੰਤਾ ਨਾ ਕਰੋ, ਮੈਂ ਵੇਖ ਲੈਣੀ ਆ ਕੀ ਕਰਨਾ ਵਾ।
ਚੱਲ ਠੀਕ ਆ।
ਦੀਦੀ ਤੇ ਐਵੇਂ ਡਏ ਆ, ਸਗੋਂ ਮੈਨੂੰ ਵਧੀਆ ਵਾ, ਸਾਰੀ ਜ਼ਿੰਮੇਵਾਰੀ ਉਹਨਾਂ ਤੇ ਆ, ਆਪੇ ਜਿੱਥੇ ਮਰਜ਼ੀ ਸਾਂਭਣ। ਕੱਲ ਨੂੰ ਇੱਥੇ ਕੋਈ ਅਬੀ ਨਬੀ ਹੋ ਗਈ ਤੇ ਐਵੇਂ ਮੈਨੂੰ ਕਹਿਣਗੇ ਵੀ ਇਹਨੇ ਗਹਿਣਾ ਨਹੀਂ ਦਿੱਤਾ ਹੈਗਾ। ਵੈਸੇ ਕਿੰਨੀਆਂ ਸੋਹਣੀਆਂ ਗੱਲਾਂ ਕਰਦੇ ਆ ਨਾ, ਲੱਗਦਾ ਹੀ ਨਹੀਂ ਆ ਕਿ ਇਹਨਾਂ ਦੇ ਦਿਮਾਗ 'ਚ ਕੋਈ ਫਰਕ ਆ। ਮੇਰੇ ਨਾਲ ਤਾਂ ਬਹੁਤ ਵਧੀਆ ਗੱਲ ਕਰਦੇ ਆ, ਜਦੋਂ ਵੀ ਕਰਦੇ ਆ।
ਕੀ ਹੋ ਗਿਆ ਮੰਮੀ ਜੀ?
ਮੇਰੀ ਗੱਲ ਸੁਣ, ਤੂੰ ਉਹਨੂੰ ਕੀ ਕਹਿਣ ਡਈ ਆ ਕਿ ਗਹਿਣਾ ਨਾ ਦਵੋ? ਮੇਰੀ ਗੱਲ ਸੁਣ, ਤੈਨੂੰ ਕਿਹਨੇ ਕਿਹਾ ਸੀ ਉਹਦੇ ਕਮਰੇ ਜਾਣ ਨੂੰ? ਤੂੰ ਇੰਨੀ ਖੁੱਲ ਸਮਝ ਬੈਠੀ।
ਛੱਡੋ, ਕੀ ਕਰਨ ਡੇ?
ਚੁੱਪ ਕਰ, ਚੁੱਪ ਕਰ। ਮੇਰੀ ਗੱਲ ਸੁਣ, ਤੈਨੂੰ ਮੈਂ ਮਨਾ ਕੀਤਾ ਸੀ ਨਾ ਕਿ ਉਹਦੇ ਕੋਲ ਨਹੀਂ ਜਾਣਾ, ਤੂੰ ਫਿਰ ਕੋਲ ਜਾਣਾ ਸਟਾਰਟ ਹੋ ਗਈ ਆ। ਦੂਜੀ ਗੱਲ, ਤੈਨੂੰ ਗਹਿਣੇ ਦਾ ਕਿਹਨੇ ਕਿਹਾ? ਤੂੰ ਗਹਿਣੇ ਦਾ ਉਹਨੂੰ ਕਿਉਂ ਕਿਹਾ?
ਮੇਰਾ ਗਹਿਣਾ ਕਿੱਥੇ ਮੰਮੀ? ਇੰਨੇ ਸਾਲ ਦਾ ਤੁਹਾਡੇ ਨੂੰ ਦਿੱਤਾ ਨਾ ਮੈਂ, ਉਹ ਤੇ ਹਜੇ ਤੱਕ ਦਸ ਤੁੱਕ ਲੱਗੀ ਨਹੀਂ, ਹੁਣ ਤੁਸੀਂ ਉਹਦੇ ਗਹਿਣੇ ਵੱਲ ਹੋ ਗਏ ਜੇ।
ਤੂੰ ਚੁੱਪ ਕਰ ਜਾ। ਦਸ ਤੁੱਕ ਨਹੀਂ ਲੱਗੀ ਤੈਨੂੰ? ਤੇਰੀ ਵੀ ਜ਼ਬਾਨ ਖੁੱਲ ਗਈ ਆ। ਜਿਹੜੀ ਤੇਰੀ ਜ਼ਬਾਨ ਦਿਨੋਂ ਦਿਨ ਖੁੱਲੀ ਜਾਂਦੀ ਨਾ, ਇਹਨੂੰ ਕੰਟਰੋਲ ਕਰ ਲੈ, ਨਹੀਂ ਤਾਂ
ਮੰਮੀ!
ਤੇਰੀ ਜ਼ਬਾਨ, ਤੇਰੀ ਮੈਂ ਕਿੰਨੀ ਵਾਰੀ ਮਨਾ ਕੀਤਾ ਤੈਨੂੰ, ਕਿੰਨੀ ਵਾਰੀ ਮਨਾ ਕੀਤਾ ਕਿ ਉਹਦੇ ਨਾਲ ਨਾ ਕੋਈ ਗੱਲ ਕਰਿਆ ਕਰ।
ਮੰਮੀ ਜੀ, ਮੰਮੀ ਜੀ।
ਹਾਂ Shammi.
ਤੁਸੀਂ ਇੱਥੇ ਹੋ?
ਹਾਂ, ਮੈਂ ਇੱਥੇ ਆ। ਆ ਜਾ, ਇੱਧਰ ਆ ਜਾ।
ਕੀ ਹੋਇਆ ਮੰਮੀ?
ਨਹੀਂ ਨਹੀਂ, ਕੁਝ ਨਹੀਂ, ਕੁਝ ਨਹੀਂ।
ਆ ਲਓ।
ਆਹ ਰੰਗ ਤੈਨੂੰ ਕਿੰਨਾ ਫੱਬਿਆ ਹੈ। ਮੇਰੀ ਧੀ ਨੂੰ ਹਰ ਰੰਗ ਹੀ ਫੱਬਦਾ। ਆ ਕਿੱਡਾ ਸੋਹਣਾ ਲੱਗਣ ਡਿਆ। ਅੱਛਾ, ਕੱਲ੍ਹ ਤੇਰੀ ਮੰਮੀ ਨੇ ਆਹ ਦਿੱਤੇ ਡਾਇਮੰਡ ਦੇ? ਕਿੰਨੇ ਸੋਹਣੇ ਆ ਨੀ, ਤੇਰੇ ਰੰਗ ਦੇ ਨਾਲ ਹੀ ਜੱਚ ਗਏ ਆ। ਆਹ ਕੀ ਹੈ ਪੁੱਤਰ?
ਮੰਮੀ, ਹੌਲਾ ਹੌਲਾ ਸਮਾਨ ਮੈਂ ਰੱਖ ਲਿਆ ਵਾ। ਜਿੰਨੇ ਭਾਰੇ ਗਹਿਣੇ ਸੀ, ਉਹ ਸਾਰੇ ਮੈਂ ਡੱਬੇ 'ਚ ਪਾਤੇ ਆ। ਉਹ ਤੁਸੀਂ ਰੱਖ ਲਓ। ਆਹ ਲਓ ਫੜੋ। ਇਹਨਾਂ ਨੂੰ ਕਿਹੋ ਲੋਕਰ 'ਚ ਜਮ੍ਹਾਂ ਕਰਾ ਦੇਣ। ਜਦੋਂ ਮੈਨੂੰ ਲੋੜ ਹੋਏਗੀ, ਮੈਂ ਤੁਹਾਡੇ ਕੋਲ ਮੰਗ ਲਵਾਂਗੀ।
ਲੈ ਪੁੱਤ, ਤੂੰ ਫਿਕਰ ਕਿਉਂ ਕਰਦੀ ਆਂ? ਮੈਂ ਤਾਂ ਸਗੋਂ ਤੇਰਾ ਬੋਝ ਘਟਾਇਆ। ਮੇਰੀ ਗੱਲ ਸੁਣ, ਸਮਾਂ ਪਤਾ ਕਿੰਨਾ ਖਰਾਬ ਚੱਲਣ ਡਿਆ।
ਹਾਂਜੀ।
ਹਨਾ? ਤੇ ਥੋੜ੍ਹਾ ਜਿਹਾ ਨਾ ਧਿਆਨ ਨਾਲ ਹੀ ਰਹਿਣਾ ਚਾਹੀਦਾ।
ਹਾਂਜੀ।
ਧਿਆਨ ਨਾਲ ਰਹਿਣਾ ਚਾਹੀਦਾ।
ਕੀ ਹੋਇਆ ਮੰਮੀ? ਨਹੀਂ। ਜੇ ਜ਼ਿਆਦਾ ਪਸੰਦ ਨੇ ਤੇ ਤੁਸੀਂ ਪਾ ਲਓ।
ਨਹੀਂ ਨਹੀਂ ਪੁੱਤ, ਮੈਂ ਕਿਉਂ ਪਾਵਾਂ? ਇਹ ਤਾਂ ਚੀਜ਼ਾਂ ਤੈਨੂੰ ਹੀ ਜੱਚਦੀਆਂ। ਚੱਲ ਠੀਕ ਹੈ।
ਠੀਕ ਆ ਮੰਮੀ, ਤੁਸੀਂ ਸਾਂਭ ਲਿਓ ਹੁਣ। ਇਹਨਾਂ ਨੂੰ ਕਿਹੋ ਕਿ ਲੋਕਰ 'ਚ ਜਮ੍ਹਾਂ ਜ਼ਰੂਰ ਕਰਾ ਦੇਣ, ਘਰ ਨਹੀਂ ਰੱਖਣ ਵਾਲੀਆਂ ਚੀਜ਼ਾਂ ਹੁੰਦੀਆਂ। ਠੀਕ ਆ ਮੰਮੀ ਜੀ? ਮੇਰੇ ਤੋਂ ਤਾਂ ਸਗੋਂ ਬੋਝ ਲੱਥ ਗਿਆ, ਤੁਸੀਂ ਸਾਰੀ ਜ਼ਿੰਮੇਵਾਰੀ ਸੰਭਾਲ ਲਈ ਆ।
ਕਿੰਨੀ ਚੰਗੀ।
ਮੰਮੀ, ਵਿਮਲ ਦੀਦੀ ਕਿੱਥੇ ਆ?
ਹਾਂ, ਵਿਮਲ, ਉਹ ਤੈਨੂੰ ਦੱਸਿਆ ਤੇ ਆ, ਉਹ ਦਵਾਈ ਉਹਨੇ ਖਾਧੀ ਸੀ, ਤਦ ਹੀ ਮੈਂ ਅੰਦਰ ਗਈ ਸੀ, ਮੈਂ ਉਹਨੂੰ ਦਵਾਈ ਦੇ ਕੇ ਆਈ, ਉਹਨੂੰ ਥੋੜ੍ਹਾ ਨਸ਼ਾ ਜਿਹਾ ਆ ਗਿਆ, ਸੌਂ ਗਈ। ਮੇਰੀ ਧੀ, ਹੁਣ ਉਹਨੂੰ ਉਠਾਵੀਂ ਨਾ, ਉਹਨੇ 2-3 ਘੰਟੇ ਤੱਕ ਸੁੱਤੀ ਰਹਿਣਾ ਉਹਨੇ।
ਮੰਮੀ, 2 ਮਿੰਟ ਵੇਖਾਂ ਉਹਨਾਂ ਨੂੰ?
ਨਾ ਨਾ ਪੁੱਤ, ਉਹਨੂੰ ਉਠਾਵੀਂ ਨਾ, ਮੈਨੂੰ ਨਹੀਂ ਫਿਰ ਚੰਗਾ ਲੱਗੂਗਾ ਜੇ ਉਹ ਤੈਨੂੰ ਪੈ ਗਈ ਤਾਂ। ਤੈਨੂੰ ਪਤਾ, ਦੰਦੀਆਂ ਤੋਂ ਝੱਟ ਹੀ ਵੱਢ ਦਿੰਦੀ।
ਨਹੀਂ ਨਹੀਂ ਮੰਮੀ ਜੀ, ਮੈਨੂੰ ਉਹ ਕੁਛ ਵੀ ਨਹੀਂ ਕਹਿੰਦੇ, ਮੈਨੂੰ ਨਹੀਂ ਕੁਛ ਕਹਿੰਦੇ, ਮੇਰੇ ਨਾਲ ਬੜੇ ਪਿਆਰ ਨਾਲ ਗੱਲ ਕਰਦੇ ਨੇ ਉਹ।
ਪੁੱਤ, ਪੁੱਤ, ਤੂੰ ਤਾਂ ਭੋਲਾ ਜਿਹਾ ਮੂੰਹ ਵੇਖ ਕੇ ਇਹ ਨਾ ਸੋਚ ਕਿ ਤੈਨੂੰ ਕੁਝ ਕਹੂਗੀ ਨਹੀਂ। ਪਤਾ ਨਹੀਂ ਉਹਨੂੰ ਕਿਹੜੇ ਵੇਲੇ ਦੌਰਾ ਪੈ ਜਾਂਦਾ ਈ। ਤੂੰ ਫਿਕਰ ਨਾ ਕਰ, ਜਾ ਆਪਣੇ ਕਮਰੇ 'ਚ ਜਾ ਕੇ ਆਰਾਮ ਕਰ। ਕਿੱਡੀ ਚਲਾਕ ਬਣਦੀ ਆ, ਹਰ ਗੱਲ ਤੱਕ ਜਾਂਦੀ ਆ। ਆ ਵੀ ਪੁੱਛਦੀ ਆ, ਕੰਮ ਇਸ ਤਰ੍ਹਾਂ ਕਿਉਂ ਹੁੰਦਾ, ਉਹ ਕੰਮ ਉਸ ਤਰ੍ਹਾਂ ਕਿਉਂ ਹੁੰਦਾ। ਚੱਲ ਕੋਈ ਗੱਲ ਨਹੀਂ, ਬਸ ਸ਼ੁਰੂਆਤ ਤਾਂ ਹੋ ਗਈ ਆ। ਅੱਜ ਗਹਿਣਾ ਆ ਗਿਆ, ਕੱਲ ਨੂੰ ਕੁਝ ਹੋਰ ਆ ਜਾਏਗਾ, ਪਰਸੋਂ ਨੂੰ ਕੁਝ ਹੋਰ ਆ ਜਾਏਗਾ। ਬਸ ਫਿਰ Shammi, ਤੇਰੀ ਖੈਰ ਨਹੀਂ। ਲੱਗਦੀ ਤਾਂ ਤੂੰ ਮੈਨੂੰ ਬੜੀ ਭੋਲੀ ਸੀ, ਪਰ ਇਹ ਮੇਰੀ ਗਲਤੀ ਆ ਕਿ ਭੋਲੀ ਤੈਨੂੰ ਸਮਝ ਬੈਠੀ ਆ, ਪਰ ਹੈਗੀ ਤੂੰ ਗੋਲੀ ਆ, ਗੋਲੀ।